ਕਈ ਵਾਰ ਖੁਦ ਨੂੰ ਵੀ ਸ਼ਰਮ ਆ ਜਾਂਦੀ ਹੈ ਕਿ ਅਸੀਂ ਕਿਹੜੇ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਅਜਿਹਾ ਹੀ ਇੱਕ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਰੋਹਤਕ ਤੋਂ ਸਾਹਮਣੇ ਆਇਆ ਹੈ, ਜੋ ਸਭ ਨੂੰ ਝੰਜੋੜ ਕੇ ਰੱਖ ਦੇਵੇਗਾ। ਦਰਅਸਲ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਕਿ ਇਸੇ ਦੌਰਾਨ ਸਫਾਈ ਮਹਿਲਾ ਕਰਮਚਾਰੀਆਂ ਕੁਝ ਸਮਾਂ ਲੇਟ ਹੋ ਜਾਂਦੀਆਂ ਨੇ। ਸੁਪਰੀਡੈਂਟ ਨੇ ਕਾਰਨ ਪੁੱਛਿਆ ਕਿ ਕਿਉਂ ਲੇਟ ਹੋਈਆਂ ਨੇ, ਤਾਂ ਮਹਿਲਾਵਾਂ ਦੇ ਵੱਲੋਂ ਝਿਜਕ ਕੇ ਜਵਾਬ ਦਿੱਤਾ ਗਿਆ ਕਿ ਉਹ ਮਾਹਵਾਰੀ ਦੇ ਕਾਰਨ ਜੋ ਹੈ ਲੇਟ ਹੋਈਆਂ ਨੇ। ਪਰ ਇੱਥੇ ਹੀ ਜੋ ਹੈ ਸ਼ਰਮਨਾਕ ਘਟਨਾ ਸੁਪਰੀਡੈਂਟ ਦੀ ਰੁਕਦੀ ਨਹੀਂ ਹੈ। ਦਰਅਸਲ ਮਹਿਲਾ ਸਫਾਈ ਕਰਮਚਾਰੀਆਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਮਾਹਵਾਰੀ ਦੀ ਪੁਸ਼ਟੀ ਦੀ ਸੁਪਰੀਡੈਂਟ ਦੇ ਵੱਲੋਂ ਮੰਗ ਕੀਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਅਧਿਕਾਰੀਆਂ ਨੇ ਦੋ ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਤਾਂ ਕਰ ਦਿੱਤਾ ਹੈ, ਪਰ ਕਿਤੇ ਨਾ ਕਿਤੇ ਹੁਣ ਇਹ ਸਾਰੀ ਘਟਨਾ ਔਰਤਾਂ ਦੀ ਸੁਰੱਖਿਆ ਤੇ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ। ਪ੍ਰਭਾਵਿਤ ਔਰਤਾਂ ਨੇ ਇਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਅਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਵੀ ਭੇਜ ਦਿੱਤੀ ਹੈ। ਪ੍ਰਭਾਵਿਤ ਔਰਤਾਂ ਨੇ ਆਪਣੀ ਮੁਸ਼ਕਲ ਬਿਆਨ ਕਰਦੇ ਹੋਏ ਕਿਹਾ ਕਿ ਦੋ ਸੁਪਰਵਾਈਜ਼ਰਾਂ ਨੇ ਉਹਨਾਂ ਤੇ ਤੇਜ਼ੀ ਨਾਲ ਕੰਮ ਕਰਨ ਦੇ ਲਈ ਦਬਾਅ ਪਾਇਆ ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮਾਹਵਾਰੀ ਅਤੇ ਸਰੀਰਕ ਦਰਦ ਕਾਰਨ ਉਹ ਲਗਾਤਾਰ ਤੇਜ਼ ਰਫ਼ਤਾਰ ਨਾਲ ਕੰਮ ਨਹੀਂ ਕਰ ਸਕਦੀਆਂ, ਤਾਂ ਸੁਪਰਵਾਈਜ਼ਰਾਂ ਨੇ ਸ਼ਰਮਨਾਕ ਟਿੱਪਣੀ ਕੀਤੀ ਅਤੇ ਮੰਗ ਕੀਤੀ ਕਿ ਉਹਨਾਂ ਦੇ ਗੁਪਤ ਅੰਗਾਂ ਦੀਆਂ ਫੋਟੋਆਂ ਖਿੱਚ ਕੇ ਦਿਖਾਈਆਂ ਜਾਣ। ਕਈ ਵਾਰ ਖੁਦ ਨੂੰ ਵੀ ਸ਼ਰਮ ਆ ਜਾਂਦੀ ਹੈ ਕਿ ਅਸੀਂ ਕਿਹੜੇ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਅਜਿਹਾ ਹੀ ਇੱਕ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਰੋਹਤਕ ਤੋਂ ਸਾਹਮਣੇ ਆਇਆ ਹੈ, ਜੋ ਸਭ ਨੂੰ ਝੰਜੋੜ ਕੇ ਰੱਖ ਦੇਵੇਗਾ। ਦਰਅਸਲ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਕਿ ਇਸੇ ਦੌਰਾਨ ਸਫਾਈ ਮਹਿਲਾ ਕਰਮਚਾਰੀਆਂ ਕੁਝ ਸਮਾਂ ਲੇਟ ਹੋ ਜਾਂਦੀਆਂ ਨੇ। ਸੁਪਰੀਡੈਂਟ ਨੇ ਕਾਰਨ ਪੁੱਛਿਆ ਕਿ ਕਿਉਂ ਲੇਟ ਹੋਈਆਂ ਨੇ, ਤਾਂ ਮਹਿਲਾਵਾਂ ਦੇ ਵੱਲੋਂ ਝਿਜਕ ਕੇ ਜਵਾਬ ਦਿੱਤਾ ਗਿਆ ਕਿ ਉਹ ਮਾਹਵਾਰੀ ਦੇ ਕਾਰਨ ਜੋ ਹੈ ਲੇਟ ਹੋਈਆਂ ਨੇ। ਪਰ ਇੱਥੇ ਹੀ ਜੋ ਹੈ ਸ਼ਰਮਨਾਕ ਘਟਨਾ ਸੁਪਰੀਡੈਂਟ ਦੀ ਰੁਕਦੀ ਨਹੀਂ ਹੈ। ਦਰਅਸਲ ਮਹਿਲਾ ਸਫਾਈ ਕਰਮਚਾਰੀਆਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਮਾਹਵਾਰੀ ਦੀ ਪੁਸ਼ਟੀ ਦੀ ਸੁਪਰੀਡੈਂਟ ਦੇ ਵੱਲੋਂ ਮੰਗ ਕੀਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਅਧਿਕਾਰੀਆਂ ਨੇ ਦੋ ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਤਾਂ ਕਰ ਦਿੱਤਾ ਹੈ, ਪਰ ਕਿਤੇ ਨਾ ਕਿਤੇ ਹੁਣ ਇਹ ਸਾਰੀ ਘਟਨਾ ਔਰਤਾਂ ਦੀ ਸੁਰੱਖਿਆ ਤੇ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ। ਪ੍ਰਭਾਵਿਤ ਔਰਤਾਂ ਨੇ ਇਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਅਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਵੀ ਭੇਜ ਦਿੱਤੀ ਹੈ। ਪ੍ਰਭਾਵਿਤ ਔਰਤਾਂ ਨੇ ਆਪਣੀ ਮੁਸ਼ਕਲ ਬਿਆਨ ਕਰਦੇ ਹੋਏ ਕਿਹਾ ਕਿ ਦੋ ਸੁਪਰਵਾਈਜ਼ਰਾਂ ਨੇ ਉਹਨਾਂ ਤੇ ਤੇਜ਼ੀ ਨਾਲ ਕੰਮ ਕਰਨ ਦੇ ਲਈ ਦਬਾਅ ਪਾਇਆ ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮਾਹਵਾਰੀ ਅਤੇ ਸਰੀਰਕ ਦਰਦ ਕਾਰਨ ਉਹ ਲਗਾਤਾਰ ਤੇਜ਼ ਰਫ਼ਤਾਰ ਨਾਲ ਕੰਮ ਨਹੀਂ ਕਰ ਸਕਦੀਆਂ, ਤਾਂ ਸੁਪਰਵਾਈਜ਼ਰਾਂ ਨੇ ਸ਼ਰਮਨਾਕ ਟਿੱਪਣੀ ਕੀਤੀ ਅਤੇ ਮੰਗ ਕੀਤੀ ਕਿ ਉਹਨਾਂ ਦੇ ਗੁਪਤ ਅੰਗਾਂ ਦੀਆਂ ਫੋਟੋਆਂ ਖਿੱਚ ਕੇ ਦਿਖਾਈਆਂ ਜਾਣ। ਕਈ ਵਾਰ ਖੁਦ ਨੂੰ ਵੀ ਸ਼ਰਮ ਆ ਜਾਂਦੀ ਹੈ ਕਿ ਅਸੀਂ ਕਿਹੜੇ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਅਜਿਹਾ ਹੀ ਇੱਕ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਰੋਹਤਕ ਤੋਂ ਸਾਹਮਣੇ ਆਇਆ ਹੈ, ਜੋ ਸਭ ਨੂੰ ਝੰਜੋੜ ਕੇ ਰੱਖ ਦੇਵੇਗਾ। ਦਰਅਸਲ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਕਿ ਇਸੇ ਦੌਰਾਨ ਸਫਾਈ ਮਹਿਲਾ ਕਰਮਚਾਰੀਆਂ ਕੁਝ ਸਮਾਂ ਲੇਟ ਹੋ ਜਾਂਦੀਆਂ ਨੇ। ਸੁਪਰੀਡੈਂਟ ਨੇ ਕਾਰਨ ਪੁੱਛਿਆ ਕਿ ਕਿਉਂ ਲੇਟ ਹੋਈਆਂ ਨੇ, ਤਾਂ ਮਹਿਲਾਵਾਂ ਦੇ ਵੱਲੋਂ ਝਿਜਕ ਕੇ ਜਵਾਬ ਦਿੱਤਾ ਗਿਆ ਕਿ ਉਹ ਮਾਹਵਾਰੀ ਦੇ ਕਾਰਨ ਜੋ ਹੈ ਲੇਟ ਹੋਈਆਂ ਨੇ। ਪਰ ਇੱਥੇ ਹੀ ਜੋ ਹੈ ਸ਼ਰਮਨਾਕ ਘਟਨਾ ਸੁਪਰੀਡੈਂਟ ਦੀ ਰੁਕਦੀ ਨਹੀਂ ਹੈ। ਦਰਅਸਲ ਮਹਿਲਾ ਸਫਾਈ ਕਰਮਚਾਰੀਆਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਮਾਹਵਾਰੀ ਦੀ ਪੁਸ਼ਟੀ ਦੀ ਸੁਪਰੀਡੈਂਟ ਦੇ ਵੱਲੋਂ ਮੰਗ ਕੀਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਅਧਿਕਾਰੀਆਂ ਨੇ ਦੋ ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਤਾਂ ਕਰ ਦਿੱਤਾ ਹੈ, ਪਰ ਕਿਤੇ ਨਾ ਕਿਤੇ ਹੁਣ ਇਹ ਸਾਰੀ ਘਟਨਾ ਔਰਤਾਂ ਦੀ ਸੁਰੱਖਿਆ ਤੇ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ। ਪ੍ਰਭਾਵਿਤ ਔਰਤਾਂ ਨੇ ਇਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਅਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਵੀ ਭੇਜ ਦਿੱਤੀ ਹੈ। ਪ੍ਰਭਾਵਿਤ ਔਰਤਾਂ ਨੇ ਆਪਣੀ ਮੁਸ਼ਕਲ ਬਿਆਨ ਕਰਦੇ ਹੋਏ ਕਿਹਾ ਕਿ ਦੋ ਸੁਪਰਵਾਈਜ਼ਰਾਂ ਨੇ ਉਹਨਾਂ ਤੇ ਤੇਜ਼ੀ ਨਾਲ ਕੰਮ ਕਰਨ ਦੇ ਲਈ ਦਬਾਅ ਪਾਇਆ ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮਾਹਵਾਰੀ ਅਤੇ ਸਰੀਰਕ ਦਰਦ ਕਾਰਨ ਉਹ ਲਗਾਤਾਰ ਤੇਜ਼ ਰਫ਼ਤਾਰ ਨਾਲ ਕੰਮ ਨਹੀਂ ਕਰ ਸਕਦੀਆਂ, ਤਾਂ ਸੁਪਰਵਾਈਜ਼ਰਾਂ ਨੇ ਸ਼ਰਮਨਾਕ ਟਿੱਪਣੀ ਕੀਤੀ ਅਤੇ ਮੰਗ ਕੀਤੀ ਕਿ ਉਹਨਾਂ ਦੇ ਗੁਪਤ ਅੰਗਾਂ ਦੀਆਂ ਫੋਟੋਆਂ ਖਿੱਚ ਕੇ ਦਿਖਾਈਆਂ ਜਾਣ। ਕਈ ਵਾਰ ਖੁਦ ਨੂੰ ਵੀ ਸ਼ਰਮ ਆ ਜਾਂਦੀ ਹੈ ਕਿ ਅਸੀਂ ਕਿਹੜੇ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਅਜਿਹਾ ਹੀ ਇੱਕ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਰੋਹਤਕ ਤੋਂ ਸਾਹਮਣੇ ਆਇਆ ਹੈ, ਜੋ ਸਭ ਨੂੰ ਝੰਜੋੜ ਕੇ ਰੱਖ ਦੇਵੇਗਾ। ਦਰਅਸਲ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਕਿ ਇਸੇ ਦੌਰਾਨ ਸਫਾਈ ਮਹਿਲਾ ਕਰਮਚਾਰੀਆਂ ਕੁਝ ਸਮਾਂ ਲੇਟ ਹੋ ਜਾਂਦੀਆਂ ਨੇ। ਸੁਪਰੀਡੈਂਟ ਨੇ ਕਾਰਨ ਪੁੱਛਿਆ ਕਿ ਕਿਉਂ ਲੇਟ ਹੋਈਆਂ ਨੇ, ਤਾਂ ਮਹਿਲਾਵਾਂ ਦੇ ਵੱਲੋਂ ਝਿਜਕ ਕੇ ਜਵਾਬ ਦਿੱਤਾ ਗਿਆ ਕਿ ਉਹ ਮਾਹਵਾਰੀ ਦੇ ਕਾਰਨ ਜੋ ਹੈ ਲੇਟ ਹੋਈਆਂ ਨੇ। ਪਰ ਇੱਥੇ ਹੀ ਜੋ ਹੈ ਸ਼ਰਮਨਾਕ ਘਟਨਾ ਸੁਪਰੀਡੈਂਟ ਦੀ ਰੁਕਦੀ ਨਹੀਂ ਹੈ। ਦਰਅਸਲ ਮਹਿਲਾ ਸਫਾਈ ਕਰਮਚਾਰੀਆਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਮਾਹਵਾਰੀ ਦੀ ਪੁਸ਼ਟੀ ਦੀ ਸੁਪਰੀਡੈਂਟ ਦੇ ਵੱਲੋਂ ਮੰਗ ਕੀਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਅਧਿਕਾਰੀਆਂ ਨੇ ਦੋ ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਤਾਂ ਕਰ ਦਿੱਤਾ ਹੈ, ਪਰ ਕਿਤੇ ਨਾ ਕਿਤੇ ਹੁਣ ਇਹ ਸਾਰੀ ਘਟਨਾ ਔਰਤਾਂ ਦੀ ਸੁਰੱਖਿਆ ਤੇ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ। ਪ੍ਰਭਾਵਿਤ ਔਰਤਾਂ ਨੇ ਇਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਅਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਵੀ ਭੇਜ ਦਿੱਤੀ ਹੈ। ਪ੍ਰਭਾਵਿਤ ਔਰਤਾਂ ਨੇ ਆਪਣੀ ਮੁਸ਼ਕਲ ਬਿਆਨ ਕਰਦੇ ਹੋਏ ਕਿਹਾ ਕਿ ਦੋ ਸੁਪਰਵਾਈਜ਼ਰਾਂ ਨੇ ਉਹਨਾਂ ਤੇ ਤੇਜ਼ੀ ਨਾਲ ਕੰਮ ਕਰਨ ਦੇ ਲਈ ਦਬਾਅ ਪਾਇਆ ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮਾਹਵਾਰੀ ਅਤੇ ਸਰੀਰਕ ਦਰਦ ਕਾਰਨ ਉਹ ਲਗਾਤਾਰ ਤੇਜ਼ ਰਫ਼ਤਾਰ ਨਾਲ ਕੰਮ ਨਹੀਂ ਕਰ ਸਕਦੀਆਂ, ਤਾਂ ਸੁਪਰਵਾਈਜ਼ਰਾਂ ਨੇ ਸ਼ਰਮਨਾਕ ਟਿੱਪਣੀ ਕੀਤੀ ਅਤੇ ਮੰਗ ਕੀਤੀ ਕਿ ਉਹਨਾਂ ਦੇ ਗੁਪਤ ਅੰਗਾਂ ਦੀਆਂ ਫੋਟੋਆਂ ਖਿੱਚ ਕੇ ਦਿਖਾਈਆਂ ਜਾਣ। ਕਈ ਵਾਰ ਖੁਦ ਨੂੰ ਵੀ ਸ਼ਰਮ ਆ ਜਾਂਦੀ ਹੈ ਕਿ ਅਸੀਂ ਕਿਹੜੇ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਅਜਿਹਾ ਹੀ ਇੱਕ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਰੋਹਤਕ ਤੋਂ ਸਾਹਮਣੇ ਆਇਆ ਹੈ, ਜੋ ਸਭ ਨੂੰ ਝੰਜੋੜ ਕੇ ਰੱਖ ਦੇਵੇਗਾ। ਦਰਅਸਲ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਕਿ ਇਸੇ ਦੌਰਾਨ ਸਫਾਈ ਮਹਿਲਾ ਕਰਮਚਾਰੀਆਂ ਕੁਝ ਸਮਾਂ ਲੇਟ ਹੋ ਜਾਂਦੀਆਂ ਨੇ। ਸੁਪਰੀਡੈਂਟ ਨੇ ਕਾਰਨ ਪੁੱਛਿਆ ਕਿ ਕਿਉਂ ਲੇਟ ਹੋਈਆਂ ਨੇ, ਤਾਂ ਮਹਿਲਾਵਾਂ ਦੇ ਵੱਲੋਂ ਝਿਜਕ ਕੇ ਜਵਾਬ ਦਿੱਤਾ ਗਿਆ ਕਿ ਉਹ ਮਾਹਵਾਰੀ ਦੇ ਕਾਰਨ ਜੋ ਹੈ ਲੇਟ ਹੋਈਆਂ ਨੇ। ਪਰ ਇੱਥੇ ਹੀ ਜੋ ਹੈ ਸ਼ਰਮਨਾਕ ਘਟਨਾ ਸੁਪਰੀਡੈਂਟ ਦੀ ਰੁਕਦੀ ਨਹੀਂ ਹੈ। ਦਰਅਸਲ ਮਹਿਲਾ ਸਫਾਈ ਕਰਮਚਾਰੀਆਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਮਾਹਵਾਰੀ ਦੀ ਪੁਸ਼ਟੀ ਦੀ ਸੁਪਰੀਡੈਂਟ ਦੇ ਵੱਲੋਂ ਮੰਗ ਕੀਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਅਧਿਕਾਰੀਆਂ ਨੇ ਦੋ ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਤਾਂ ਕਰ ਦਿੱਤਾ ਹੈ, ਪਰ ਕਿਤੇ ਨਾ ਕਿਤੇ ਹੁਣ ਇਹ ਸਾਰੀ ਘਟਨਾ ਔਰਤਾਂ ਦੀ ਸੁਰੱਖਿਆ ਤੇ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ। ਪ੍ਰਭਾਵਿਤ ਔਰਤਾਂ ਨੇ ਇਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਅਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਵੀ ਭੇਜ ਦਿੱਤੀ ਹੈ। ਪ੍ਰਭਾਵਿਤ ਔਰਤਾਂ ਨੇ ਆਪਣੀ ਮੁਸ਼ਕਲ ਬਿਆਨ ਕਰਦੇ ਹੋਏ ਕਿਹਾ ਕਿ ਦੋ ਸੁਪਰਵਾਈਜ਼ਰਾਂ ਨੇ ਉਹਨਾਂ ਤੇ ਤੇਜ਼ੀ ਨਾਲ ਕੰਮ ਕਰਨ ਦੇ ਲਈ ਦਬਾਅ ਪਾਇਆ ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮਾਹਵਾਰੀ ਅਤੇ ਸਰੀਰਕ ਦਰਦ ਕਾਰਨ ਉਹ ਲਗਾਤਾਰ ਤੇਜ਼ ਰਫ਼ਤਾਰ ਨਾਲ ਕੰਮ ਨਹੀਂ ਕਰ ਸਕਦੀਆਂ, ਤਾਂ ਸੁਪਰਵਾਈਜ਼ਰਾਂ ਨੇ ਸ਼ਰਮਨਾਕ ਟਿੱਪਣੀ ਕੀਤੀ ਅਤੇ ਮੰਗ ਕੀਤੀ ਕਿ ਉਹਨਾਂ ਦੇ ਗੁਪਤ ਅੰਗਾਂ ਦੀਆਂ ਫੋਟੋਆਂ ਖਿੱਚ ਕੇ ਦਿਖਾਈਆਂ ਜਾਣ। ਕਈ ਵਾਰ ਖੁਦ ਨੂੰ ਵੀ ਸ਼ਰਮ ਆ ਜਾਂਦੀ ਹੈ ਕਿ ਅਸੀਂ ਕਿਹੜੇ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਅਜਿਹਾ ਹੀ ਇੱਕ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਰੋਹਤਕ ਤੋਂ ਸਾਹਮਣੇ ਆਇਆ ਹੈ, ਜੋ ਸਭ ਨੂੰ ਝੰਜੋੜ ਕੇ ਰੱਖ ਦੇਵੇਗਾ। ਦਰਅਸਲ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਕਿ ਇਸੇ ਦੌਰਾਨ ਸਫਾਈ ਮਹਿਲਾ ਕਰਮਚਾਰੀਆਂ ਕੁਝ ਸਮਾਂ ਲੇਟ ਹੋ ਜਾਂਦੀਆਂ ਨੇ। ਸੁਪਰੀਡੈਂਟ ਨੇ ਕਾਰਨ ਪੁੱਛਿਆ ਕਿ ਕਿਉਂ ਲੇਟ ਹੋਈਆਂ ਨੇ, ਤਾਂ ਮਹਿਲਾਵਾਂ ਦੇ ਵੱਲੋਂ ਝਿਜਕ ਕੇ ਜਵਾਬ ਦਿੱਤਾ ਗਿਆ ਕਿ ਉਹ ਮਾਹਵਾਰੀ ਦੇ ਕਾਰਨ ਜੋ ਹੈ ਲੇਟ ਹੋਈਆਂ ਨੇ। ਪਰ ਇੱਥੇ ਹੀ ਜੋ ਹੈ ਸ਼ਰਮਨਾਕ ਘਟਨਾ ਸੁਪਰੀਡੈਂਟ ਦੀ ਰੁਕਦੀ ਨਹੀਂ ਹੈ। ਦਰਅਸਲ ਮਹਿਲਾ ਸਫਾਈ ਕਰਮਚਾਰੀਆਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਮਾਹਵਾਰੀ ਦੀ ਪੁਸ਼ਟੀ ਦੀ ਸੁਪਰੀਡੈਂਟ ਦੇ ਵੱਲੋਂ ਮੰਗ ਕੀਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਅਧਿਕਾਰੀਆਂ ਨੇ ਦੋ ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਤਾਂ ਕਰ ਦਿੱਤਾ ਹੈ, ਪਰ ਕਿਤੇ ਨਾ ਕਿਤੇ ਹੁਣ ਇਹ ਸਾਰੀ ਘਟਨਾ ਔਰਤਾਂ ਦੀ ਸੁਰੱਖਿਆ ਤੇ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ। ਪ੍ਰਭਾਵਿਤ ਔਰਤਾਂ ਨੇ ਇਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਅਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਵੀ ਭੇਜ ਦਿੱਤੀ ਹੈ। ਪ੍ਰਭਾਵਿਤ ਔਰਤਾਂ ਨੇ ਆਪਣੀ ਮੁਸ਼ਕਲ ਬਿਆਨ ਕਰਦੇ ਹੋਏ ਕਿਹਾ ਕਿ ਦੋ ਸੁਪਰਵਾਈਜ਼ਰਾਂ ਨੇ ਉਹਨਾਂ ਤੇ ਤੇਜ਼ੀ ਨਾਲ ਕੰਮ ਕਰਨ ਦੇ ਲਈ ਦਬਾਅ ਪਾਇਆ ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮਾਹਵਾਰੀ ਅਤੇ ਸਰੀਰਕ ਦਰਦ ਕਾਰਨ ਉਹ ਲਗਾਤਾਰ ਤੇਜ਼ ਰਫ਼ਤਾਰ ਨਾਲ ਕੰਮ ਨਹੀਂ ਕਰ ਸਕਦੀਆਂ, ਤਾਂ ਸੁਪਰਵਾਈਜ਼ਰਾਂ ਨੇ ਸ਼ਰਮਨਾਕ ਟਿੱਪਣੀ ਕੀਤੀ ਅਤੇ ਮੰਗ ਕੀਤੀ ਕਿ ਉਹਨਾਂ ਦੇ ਗੁਪਤ ਅੰਗਾਂ ਦੀਆਂ ਫੋਟੋਆਂ ਖਿੱਚ ਕੇ ਦਿਖਾਈਆਂ ਜਾਣ।